ਸਾਰਿਆਂ ਨੂੰ ਪਿਆਰ ਭਰੀ ਜੈਮਸੀ ਦੀ ਅੱਜ ਇਸ ਸ਼ੋਭਾ ਯਾਤਰਾ ਤੇ ਆਉਣ ਦੇ ਉੱਤੇ ਪਾਸਟਰ ਪਵਨ ਜੀ ਨੇ ਸਾਨੂੰ ਸੱਦਿਆ ਅਸੀਂ ਆਪਣੇ ਨੈਸ਼ਨਲ ਪ੍ਰੈਜ਼ੀਡੈਂਟ ਸੀਰੀ ਜਤਿੰਦਰ ਮਸੀਹ ਗੌਰਵ ਜੀ ਦੇ ਦਿਸ਼ਾ ਅਤੇ ਨਿਰਦੇਸ਼ਾਂ ਦੇ ਅਕੋਰਡਿੰਗ ਇਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ ਔਰ ਅਸੀਂ ਆਪਣੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਪੂਰੇ ਪਰਿਵਾਰ ਨੂੰ ਔਰ ਪਾਸਟਰ ਜੀ ਨੂੰ ਇਹਨਾਂ ਦੀ ਕਲੀਸੀਆ ਨੂੰ ਇਸ ਨਗਰ ਨੂੰ ਔਰ ਇਸ ਪੰਜਾਬ ਨੂੰ ਇੰਡੀਆ ਪਰ ਵਸਦੇ ਲੋਕਾਂ ਨੂੰ ਅਸੀਂ 크리스마ਸ ਦੀ ਔਰ ਨਿਊ ਇਅਰ ਦੀ ਮੁਬਾਰਕਬਾਦ ਦਿੰਦੇ ਆਂ ਪ੍ਰਧਾਨ ਜੀ ਕਿਹੜੀ ਜਗ੍ਹਾ ਤੇ ਜਿਹੜੀ ਇਹ ਜਤਰਾ ਸਟਾਰਟ ਇਹ ਸ਼ੋਭਾ ਯਾਤਰਾ ਜੀ ਤੋਪਛੜੀ ਤੋਂ ਸਟਾਰਟ ਹੋਈ ਆ ਔਰ ਇਸ ਸੇਖਵਾ ਪਿੰਡ ਤੇ ਆ ਕੇ ਇਸ ਟੰਮ ਖੜੀ ਹੋਈ ਹੈ ਫਕੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਮੈਸੇਜ ਇਹ ਦਿੰਨੇ ਆ ਚਾਹੁੰਦੇ ਆ ਕਿ ਤੁਸੀਂ ਦੇਖਿਆ ਕਿ 크ਿਸਚਨ ਲੋਕ ਪਿਆਰ ਔਰ ਭਾਈਚਾਰੇ ਦੇ ਪ੍ਰਤੀਕ ਨੇ ਔਰ ਅਸੀਂ ਪਿਆਰ ਔਰ ਭਾਈਚਾਰੇ ਦੀ ਸਾਂਝ ਨੂੰ ਵਧਾਉਣ ਦੇ ਲਈ ਅਸੀਂ ਸਾਰੇ ਲੋਕਾਂ ਨੂੰ 크리스마ਸ ਦੇ ਉੱਤੇ ਆਉਂਦਾ ਇਨਵੀਟੇਸ਼ਨ ਦਿੰਨੇ ਆ ਔਰ ਸੱਦਾ ਦਿੰਨੇ ਆ ਔਰ ਆ ਕੇ ਦੇਖੋ ਚਰਚ ਦੇ ਵਿੱਚ ਕਿ ਕਿਤੇ ਵੀ ਧਰਮ ਪਰਿਵਰਤਨ ਨਹੀਂ ਹੁੰਦਾ ਸਿਰਫ ਇੱਥੇ ਮਨ ਪਰਿਵਰਤਨ ਹੁੰਦਾ ਹੈ ਔਰ ਲੋਕਾਂ ਦੇ ਜੀਵਨਾਂ ਨੂੰ ਪਰਿਵਰਤਨ ਕੀਤਾ ਜਾਂਦਾ ਜਿਵੇਂ ਕਿ ਬਾਈਬਲ 'ਚ ਲਿਖਿਆ ਕਿ ਚੱਖੋ ਤੇ ਵੇਖੋ ਕਿ ਯਹੋਵਾ ਕਿੰਨਾ ਪਵਲਾ ਹੈ ਅਸੀਂ ਲੋਕਾਂ ਨੂੰ ਇਨਵਾਈਟ ਕਰਦੇ ਆ ਕਿ ਤੁਸੀਂ ਕ੍ਰਿਸਮਸ ਤੇ ਆਓ ਸੰਡੇ ਨੂੰ ਆਓ ਨਿਊ ਈਅਰ ਤੇ ਆਓ ਔਰ ਚੱਖੋ ਤੇ ਵੇਖੋ ਕਿ ਸੱਚਮੁੱਚ ਜੈਮਸੀ ਇੱਕ ਜਿੰਦਾ ਪਰਮੇਸ਼ਰ ਹੈ ਔਰ ਆਪਣੇ ਅਦਭੁਤ ਕੰਮ ਕਰਦਾ ਸਾਰਿਆਂ ਜੈਮਸੀ ਦੀ ਸਾਰਿਆਂ ਨੂੰ ਜੈਮਸੀ ਦੀ ਜਿੰਨੇ ਵੀ ਇੱਥੇ ਆਪਣੀ ਸ਼ੋਭੀ ਯਾਤਰਾ ਵਿੱਚ ਸ਼ਾਮਲ ਹੋਇਆ ਸੀ ਬਹੁਤ ਹੀ ਜ਼ਿਆਦਾ ਥੈਂਕਸ ਕਰਦੇ ਆ ਇਨਾ ਸਾਨੂੰ ਸੋਭੀ ਯਾਤਰਾ ਦੇ ਵਿੱਚ ਬੁਲਾਇਆ ਪਾਸਟਰ ਪਮਨ ਜੀ ਦਾ ਜੋ ਕਿ ਸਾਡੀ ਮਿਨਿਸਟਰੀ ਦੇ ਬੜੇ ਇੱਕ ਅਹਿਮ ਹਿੱਸਾ ਨੇ ਸਾਡੀ ਅੰਕਰ ਨਰੂਲਾ ਮਿਨਿਸਟਰੀ ਵੱਲੋਂ ਸਾਡੇ ਜਤਿੰਦਰ ਮਸੀਹ ਗੌਰਵ ਜੀ ਉਹਨਾਂ ਜੋ ਟੀਮ ਟਰਾਈ ਗਈ ਆ ਉਹ ਅਸੀਂ ਇੱਥੇ ਪਹੁੰਚੇ ਆ ਔਰ ਜਿੰਨੇ ਵੀ ਮੇਰੇ ਨਾਲ ਆਏ ਨੇ ਬ੍ਰਦਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਉਹ ਸਾਰੇ ਹੀ ਪਾਸਟਰ ਪਮਨ ਜੀ ਨੂੰ ਵਧਾਈ ਦੇ ਪਾਤਰ ਨੇ ਅਸੀਂ ਦੱਸਣਾ ਚਾਹੁੰਦੇ ਆ ਕਿ ਪਾਸਟਰ ਪਮਨ ਜੀ ਦੇ ਨਾਲ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਹਰ ਦਮ ਚਟਾਨ ਵਾਂਗ ਖੜੀ ਆ Alléluia. Alléluia. ਇਹ ਜੋ ਸ਼ੋਭਾ ਜਾ ਤੇ ਇੱਕ ਛੋਟੀ ਜੀ ਮੰਡਰੀ ਤੋਂ ਸਟਾਰਟ ਹੋਈ ਸੀ ਔਰ ਖੁਦਾ ਦੀ ਦਇਆ ਦੇ ਨਾਲ ਖੁਦਾ ਦੇ ਅਨੁਗ੍ਰਹਿ ਦੇ ਨਾਲ ਅੱਜ ਅਸੀਂ ਸਾਰੇ ਇਕੱਠੇ ਆ ਮੈਂ ਥੈਂਕਸ ਕਰਦੀਆਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜੋ ਸਾਡੇ ਵਿੱਚ ਅੱਜ ਆਏ ਨੇ ਆਪਣਾ ਸਮਾਂ ਕੱਢ ਕੇ ਕੀਮਤੀ ਸਮਾਂ ਕੱਢ ਕੇ ਮੈਂ ਦਿਲ ਤੋਂ ਧੰਨਵਾਦ ਕਰਦੀਆਂ ਔਰ ਮੇਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਇਹ ਹਰ ਇੱਕ ਮਸੀਹ ਕੌਮ ਦਾ ਸਾਥ ਦੇ ਰਿਹਾ ਪਾਸਟਰਸ ਦਾ ਸਾਥ ਦੇ ਰਿਹਾ ਜਿਸ ਤਰ੍ਹਾਂ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੇ ਮੇਰਾ ਸਾਥ ਦਿੱਤਾ ਔਰ ਉਹਨਾਂ ਨੇ ਮੇਰਾ ਇਥੋਂ ਤੱਕ ਵੀ ਸਾਥ ਦੇ ਦਿੱਤਾ ਕਿ ਅੱਜ ਮੇਰੇ ਨਾਲ ਨੇ ਔਰ ਮੈਂ ਦਿਲ ਤੋਂ ਥੈਂਕਸ ਕਰਦੀਆਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜੋ ਸਾਡੇ ਪਾਪਾ ਜੀ ਅਪੋਸਟਰ ਅੰਕਰ ਨੁਰਲਾ ਜੀ ਦੇ ਦੁਆਰਾ ਖੜੀ ਹੋਈ ਆ ਮੈਂ ਦਿਲ ਤੋਂ ਧੰਨਵਾਦ ਕਰਦੀ ਆ ਔਰ ਮੈਂ ਕਹਿਣਾ ਚਾਹਨੀ ਆ ਕਿ ਪਰਮੇਸ਼ਰ ਕਿਸੇ ਦਾ ਧਰਮ ਔਰ ਜਾਤ ਬਦਲਣ ਦੇ ਲਈ ਨਹੀਂ ਆਇਆ ਪਰਮੇਸ਼ਰ ਸਾਡਾ ਜੀਵਨ ਬਦਲਣ ਦੇ ਲਈ ਆਇਆ ਔਰ ਅਸੀਂ ਸਾਰੇ ਪਰਮੇਸ਼ਰ ਦੇ ਨਾਮ ਦੇ ਵਿੱਚ ਜਦੋਂ ਅਸੀਂ ਵਿਸ਼ਵਾਸ ਕਰਦੇ ਆ ਅਸੀਂ ਉਧਾਰ ਨੂੰ ਦੇਖਦੇ ਆ ਅੱਜ ਤੁਸੀਂ ਦੇਖ ਰਹੇ ਹੋ ਕਿੰਨੇ ਜਨ ਅੱਜ ਇੱਥੇ ਇਕੱਠੇ ਆ ਕਿਉਂਕਿ ਸਾਰੇ ਪਰਮੇਸ਼ਰ ਦੇ ਨਾਲ ਪਿਆਰ ਕਰਦੇ ਆ ਔਰ ਪਰਮੇਸ਼ਰ ਇਹਨਾਂ ਨਾਲ ਬਹੁਤ ਪਿਆਰ ਕਰਦੇ ਨੇ ਔਰ ਅਸੀਂ ਵੀ ਇਹਨਾਂ ਨਾਲ ਬਹੁਤ ਪਿਆਰ ਕਰਦੇ ਆ ਅਸੀਂ ਪਰਮੇਸ਼ਰ ਦਾ ਵਚਨ ਲੈ ਕੇ ਅੱਜ ਇਹਨਾਂ ਦੇ ਕੋਲ ਆਏ ਆ ਔਰ ਮੇਰਾ ਵਿਸ਼ਵਾਸ ਹੈ ਸੇਮ ਨਹੀਂ ਰਹਿਣਗੇ ਇਹ ਸਾਡੀ ਚੌਥੀ ਸ਼ੋਭਾ ਯਾਤਰਾ ਹੈ ਜਿਹੜੀ ਜਦੋਂ ਸਟਾਰਟ ਕੀਤੀ ਗਈ ਹੈ ਕਿੱਥੇ ਇਹਨੂੰ ਆਰੰਭ ਕੀਤਾ ਜਾ ਸਟਾਰਟ ਕੀਤੀ ਸੀ ਸਿਰਫ 10 ਜਾਣਿਆਂ ਦੇ ਨਾਲ ਔਰ ਅੱਜ ਦੇਖ ਲਓ ਤੁਸੀਂ ਕਿੰਨੇ ਜਾਣੇ ਆ ਸਿਰਫ 10 ਜਾਣਿਆਂ ਦੇ ਨਾਲ ਸਟਾਰਟ ਹੋਇਆ ਔਰ ਜਦੋਂ ਮਿਨਿਸਟਰੀ ਸਟਾਰਟ ਕੀਤੀ ਸੀ ਸਿਰਫ 3 ਲੋਕ ਸੀ ਔਰ ਜਦੋਂ ਸ਼ੋਭਾ ਯਾਤਰਾ ਕ निकाली ਗਈ ਉਦੋਂ ਸਿਰਫ 10 ਲੋਕ ਸੀ ਅਕੀਰ ਵਿੱਚ ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਮੈਂ ਨੌਜਵਾਨਾਂ ਨੂੰ ਮੈਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਆ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਵਿਸ਼ਵਾਸ ਕਰੋ ਕਿਉਂਕਿ ਜਿਸ ਤਰ੍ਹਾਂ ਉਹਦੇ ਵਚਨ ਦੇ ਵਿੱਚ ਲਿਖਿਆ ਆ ਕਿ ਜੋ ਵੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਵਿਸ਼ਵਾਸ ਕਰੇਗਾ ਉਹ ਉਦਾਰਨ ਨੂੰ ਦੇਖੇਗਾ ਮੈਂ ਯੂਥ ਨੂੰ ਕਹਿਣਾ ਚਾਹੁੰਦੀ ਆ ਨੌਜਵਾਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਆਪਣੇ ਪਾਪਾ ਤੋਂ ਤੋਬਾ ਕਰੋ ਪਰਮੇਸ਼ਰ ਸਾਡਾ ਜੀਵਨ ਚੇਂਜ ਕਰਦਾ ਆ ਕਿਉਂਕਿ ਉਹ ਧਰਮੀਆਂ ਦੇ ਲਈ ਨਹੀਂ ਆਇਆ ਉਹ ਪਾਪੀਆਂ ਦੇ ਲਈ ਆਇਆ ਔਰ ਤੁਹਾਡੇ ਪਾਪਾ ਨੂੰ ਉਹ ਆਪਣੇ ਲਹੂ ਦੇ ਨਾਲ ਤੋਂ ਕੇ ਸਾਫ ਕਰਦਾ ਆ ਮੈਂ ਕਹਿਣਾ ਚਾਹੁੰਨੀ ਆ ਕਿ ਤੁਸੀਂ ਜਲਦੀ ਤੋਂ ਜਲਦੀ ਜਿੰਨੇ ਵੀ ਯੂਥ ਨੇ ਜਿੰਨੇ ਵੀ ਅੱਜ ਸਾਡੇ ਨੌਜਵਾਨ ਬ੍ਰਦਰਸ ਇੱਥੇ ਖੜੇ ਨੇ ਭੈਣਾਂ ਇੱਥੇ ਖੜੀਆਂ ਨੇ ਮੈਂ ਕਹਿਣਾ ਚਾਹੁੰਨੀ ਆ ਕਿ ਤੁਸੀਂ ਪ੍ਰਭੂ ਈਸ਼ਮਸੀ ਦੇ ਨਾਮ ਦੇ ਵਿੱਚ ਵਿਸ਼ਵਾਸ ਕਰੋ ਤੋਬਾ ਕਰੋ ਔਰ ਪਰਮੇਸ਼ਰ ਦਾ ਲਹੂ ਤੁਹਾਨੂੰ پاک ਸਾਫ ਕਰੇਗਾ ਔਰ ਆਪਣੇ ਕੰਮਾਂ ਦੀ ਲਈ ਇਸਤੇਮਾਲ ਕਰੇਗਾ ਜਿਸ ਦਾ ਮੈਨੂੰ ਇੱਕ ਪਾਸਟਰ ਦੇ ਰੂਪ ਦੇ ਵਿੱਚ ਪਰਮੇਸ਼ਰ ਨੇ ਖੜਾ ਕੀਤਾ ਮੈਂ ਕੁਝ ਵੀ ਨਹੀਂ ਸੀ ਔਰ ਇੰਨਾ ਜਿਆਦਾ ਵਿਰੋਧ ਹੋਇਆ ਕਿ ਨਹੀਂ ਸੇਵਾ ਨਹੀਂ ਕਰਨੀ ਪਰਮੇਸ਼ਰ ਦੀ ਸੇਵਾ ਨਹੀਂ ਕਰਨੀ ਔਰ ਇੰਨਾ ਵਿਰੋਧ ਹੋਣ ਦੇ ਬਾਵਜੂਦ ਹੀ ਪਰਮੇਸ਼ਰ ਨੇ ਮੈਨੂੰ ਫਿਰ ਤੋਂ ਖੜਾ ਕੀਤਾ ਪਰਮੇਸ਼ਰ ਨੇ ਮੈਨੂੰ ਵਧਾਇਆ ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਆ ਕਿ ਜੋ ਵੀ ਅਸੀਂ ਸੇਵਾ ਕਰਦੇ ਆ ਪਰਮੇਸ਼ਰ ਦੇ ਨਾਮ ਦੇ ਵਿੱਚ ਕਰਦੇ ਆ ਔਰ ਪਰਮੇਸ਼ਰ ਦਾ ਨਾਮ ਸਾਨੂੰ ਉੱਚਾ ਕਰਦਾ ਆ ਪਰਮੇਸ਼ਰ ਦਾ ਨਾਮ ਸਾਨੂੰ ਚੰਗਾ ਕਰਦਾ ਆ ਔਰ ਮੈਂ ਥੈਂਕਸ ਕਰਦੀ ਆ ਜਿੰਨੇ ਵੀ ਬ੍ਰਦਰ ਸਾਡੇ ਵਿੱਚ ਮੌਜੂਦ ਆ ਕਿ ਮੈਂ ਫੇਰ ਤੋਂ ਇਹ ਦਿਨ ਦੇਖਿਆ ਔਰ ਮੈਂ ਥੈਂਕਸ ਕਰਦੀ ਆ ਪ੍ਰਭਿਸ਼ਮਸਤੀ ਦੇ ਨਾਮ ਦੇ ਵਿੱਚ ਮੈਂ ਅੱਜ ਆਏ ਹੋਏ ਹਰ ਇੱਕ ਬ੍ਰਦਰਸ ਨੂੰ ਸਿਸਟਰ ਨੂੰ ਜਿੰਨੇ ਵੀ ਸਾਡੇ ਸਪਿਰਚੁਅਲ ਬ੍ਰਦਰ ਸਾਡੇ ਵਿੱਚ ਖੜੇ ਮੈਂ ਥੈਂਕਸ ਕਰਦੀ ਆ ਮੈਂ ਥੈਂਕਸ ਕਰਨਾ ਚਾਹੁੰਦੀ ਆ ਆਪਣੇ ਡੀਅਰ ਹਸਬੰਡ ਦਾ ਕਿ ਜਿਨ੍ਹਾਂ ਦੀ سپورਟ ਦੇ ਦੁਆਰਾ ਮੈਂ ਫਿਰ ਤੋਂ ਖੜੀ ਹੋਈ ਆ ਉਹਨਾਂ ਨੇ ਮੇਰਾ ਸਾਥ ਦਿੱਤਾ ਮੈਨੂੰ ਗਿਰਨ ਨਹੀਂ ਦਿੱਤਾ ਮੇਰਾ ਹੱਥ ਫੜਿਆ ਔਰ ਫਿਰ ਤੋਂ ਮੈਨੂੰ ਕਿਹਾ ਨਹੀਂ ਤੇਰੀ ਸੇਵਾ ਪਰਮੇਸ਼ਰ ਦੇ ਨਾਮ ਦੇ ਵਿੱਚ ਬles ਹੋਏਗੀ ਤੁਸੀਂ ਫਿਰ ਖੜੇ ਹੋਵੋ ਔਰ ਫਿਰ ਅੱਜ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਤੁਹਾਡੇ ਸਾਹਮਣੇ ਖੜੇ ਆ ਮੈਂ ਥੈਂਕਸ ਕਰਦੀ ਆ ਔਰ ਮੈਂ ਆਪਣੇ ਪੇਰੈਂਟਸ ਦਾ ਥੈਂਕਸ ਕਰਦੀ ਆ ਕਿ ਮੇਰੇ ਮੰਮਾ ਨੇ ਜਿਨ੍ਹਾਂ ਨੇ ਮੈਨੂੰ ਪਰਮੇਸ਼ਰ ਦਾ ਰਾਹ ਦਿਖਾਇਆ ਉਹਨਾਂ ਨੇ ਮੈਨੂੰ ਇੱਕ ਪਰਮੇਸ਼ਰ ਦਾ ਜੀਵਤ ਵਚਨ ਦਿੱਤਾ ਔਰ ਉਸ ਵਚਨ ਤੇ ਮੈਂ ਵਿਸ਼ਵਾਸ ਕੀਤਾ ਔਰ ਅੱਜ ਮੇਰਾ ਜੀਵਨ ਬਚਾਇਆ ਗਿਆ ਕਿ ਮੈਂ ਖੁਦਾਵੰਦ ਦੀ ਦਾਸੀ ਆ ਸੇਵਾ ਕਰ ਰਹੀ ਆ ਅੱਜ ਪ੍ਰਭੂ ਸ਼ਮਸੀ ਦੇ ਨਾਮ ਦੇ ਵਿੱਚ ਬਹੁਤ ਸਾਰੀਆਂ ਰੂਹਾਂ ਬਚ ਰਹੀਆਂ ਮੈਂ ਥੈਂਕਸ ਕਰਦੀ ਆ ਪਰਮੇਸ਼ਰ ਦਾ ਜਿਨ੍ਹਾਂ ਨੇ ਔਰ ਆਪਣੇ ਸਪਿਰਚੁਅਲ ਫਾਦਰ ਅਪੋਸਟਰ ਅੰਗਨੁਰਲਾ ਜੀ ਦਾ ਜਿਨ੍ਹਾਂ ਦੀ ਗਾਈਡਨੈਸ ਦੇ ਕਾਰਨ ਅੱਜ ਅਸੀਂ ਯਾ ਮੈਂ ਥੈਂਕਸ ਕਰਦੀ ਆ ਪ੍ਰਭੂ ਜੀ ਮਸੀਹ ਦੇ ਨਾਮ ਦੇ ਵਿੱਚ ਅੱਜ ਮੈਂ ਸਭ ਨੂੰ ਬles ਕਰਦੀ ਆ ਆਮੀਨ ਔਰ ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਆ ਸਭ ਨੂੰ ਤੁਸੀਂ ਸਭ ਨੇ ਕ੍ਰਿਸਮਸ ਤੇ ਆਨਾ ਆ ਔਰ ਨਵੀਆਂ ਬਰਕਤਾਂ ਨਵੇਂ ਸਾਲ ਦੇ ਵਿੱਚ ਨਵੀਆਂ ਆਸ਼ੀਸ਼ਾਂ ਨੂੰ ਪ੍ਰਾਪਤ ਕਰਨਾ ਪ੍ਰਭੂ ਜੀ